ਅੱਜ ਸਾਡੇ ਜਿਹੜੀਆਂ ਮਸੋਈ ਚੋਣਾਂ ਹੋ ਰਹੀਆਂ ਤਲਵੰਡੀ ਸਾਬੋ ਦੇ ਵਿੱਚ ਤੇ ਬੀਬਾ ਮਨਜੀਤ ਕੌਰ ਨੇ ਕੈਂਡੀਡੇਟ ਵਾਰਡ ਨੰਬਰ ਤਿੰਨ ਤੋਂ, ਇਹਨਾਂ ਦੇ ਦਫ਼ਤਰ ਦਾ ਅੱਜ ਉਦਘਾਟਨ ਕੀਤਾ ਗਿਆ ਹੈ। ਵਰਕਰਾਂ ਦੇ ਵਿੱਚ ਬਹੁਤ ਜੋਸ਼ ਹੈ। ਵੱਡੀ ਲੀਡ ਦੇ ਨਾਲ ਇਹਨਾਂ ਨੂੰ ਜਿਤਾਵਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਵੀ ਪਹਿਲਾਂ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਸੀ, ਉਹਨਾਂ ਚੋਂ ਬਹੁਤ ਜ਼ਿਆਦਾ ਦਾ ਹੱਲ ਕੀਤਾ ਗਿਆ ਹੈ। ਪਹਿਲਾਂ ਤਾਂ ਸਾਰੇ ਸ਼ਹਿਰ ਦੀ ਸਫਾਈ, ਸੀਵਰੇਜ ਦੀ ਸਫਾਈ ਜਿਹੜੀ ਸੀਗੀ, ਉਹ ਸਾਰੀ ਕਰਵਾਈ ਗਈ ਹੈ। ਹੁਣ ਕਿਤੇ ਵੀ ਸ਼ਹਿਰ ਦੇ ਵਿੱਚ ਸੀਵਰੇਜ ਦੀ ਕੋਈ ਸਮੱਸਿਆ ਨਹੀਂ ਆ ਰਹੀ। ਉਦੋਂ ਬਾਅਦ ਜਿਵੇਂ ਗਿੱਲਾਂ ਵਾਲੇ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਸੀ ਸੀਵਰੇਜ ਦਾ ਜਾਂ ਸੜਕ ਦਾ, ਉਹ ਸਾਰੀ ਸੜਕ ਟਾਈਲਾਂ ਵਾਲੀ ਵਧੀਆ ਬਣਾ ਦਿੱਤੀ ਗਈ ਹੈ। ਜਿਹੜੀ ਕਾਲਜ ਯੂਨੀਵਰਸਿਟੀ ਰੋਡ ਹੈ, ਉੱਥੇ ਵੀ ਬਹੁਤ ਵਧੀਆ ਟਾਈਲਾਂ ਲਾ ਕੇ ਉਹ ਸਾਰੀ ਸੜਕ ਉੱਚੀ ਚੱਕ ਕੇ ਬਣਾਈ ਗਈ ਹੈ ਤੇ ਉੱਥੇ ਗਲੀਆਂ ਦਾ ਕੰਮ ਹੈ ਜਿਹੜਾ ਉਹ ਚੱਲੀ ਜਾਂਦਾ ਹੈ। ਤੇ ਉਦੋਂ ਬਾਅਦ ਸੰਗਤ ਰੋਡ ਹੈ ਜਿਹੜੀ, ਉੱਥੇ ਵੀ ਸਾਰੀ ਰੋਡ ਦਾ ਜਿੱਥੇ ਪੂਰਾ ਪਿਛਲੇ ਸਾਲਾਂ ਤੋਂ, ਕਈ ਸਾਲਾਂ ਤੋਂ ਨਰਕ ਵੱਝਿਆ ਹੋਇਆ ਸੀ ਇਹਨਾਂ ਗਲੀਆਂ ਦੇ ਵਿੱਚ ਤੇ ਸੜਕਾਂ 'ਚ, ਉਹ ਸਾਰੇ ਹੱਲ ਹੋ ਗਿਆ ਜੀ। ਬੀਬਾ ਬਲਜਿੰਦਰ ਕੌਰ ਜੀ ਨੇ ਫੰਡ ਲਿਆਂਦੇ ਤੇ ਅੱਗੇ ਵੀ ਜਿਹੜੇ ਵਿਕਾਸ ਕਾਰਜ ਆ, ਹੁਣ ਖੰਡਾ ਚੌਕ ਤੋਂ ਲੈ ਕੇ ਗਿੱਲਾਂ ਵਾਲੇ ਖੂਹ ਤੱਕ ਜਿਹੜਾ ਇਹ ਸੁੰਦਰੀਕਰਨ ਹੋਣਾ ਹੈ, ਉਹ ਬਣਨਾ ਹੈ ਤੇ ਸਾਰੀਆਂ ਸੜਕਾਂ ਤਲਵੰਡੀ ਸਾਬੋ ਦੀਆਂ ਬਣਾਈਆਂ ਜਾਣਗੀਆਂ ਜੀ।
ਕੀ ਮੁੱਦੇ ਕੀ ਰਹਿਣਗੇ ਚੋਣਾਂ ਦੇ? ਤੁਸੀਂ ਚੋਣਾਂ ਲੜੋਗੇ, ਕਿਸ ਤਰ੍ਹਾਂ ਲੋਕਾਂ 'ਚ ਜਾਓਗੇ, ਕੀ ਵੋਟ ਤੁਹਾਨੂੰ ਕਿਉਂ ਪਾਉਣ ਲੋਕ, ਕੀ ਮੰਗ ਕਰੋਗੇ?
ਅਸੀਂ ਦੇਖੋ ਜੀ, ਜਿਹੜੀਆਂ ਸ- ਸ਼ਹਿਰ ਦੀਆਂ ਸਮੱਸਿਆਵਾਂ ਸੀ ਵੱਡੀਆਂ ਵੱਡੀਆਂ, ਸਭ ਤੋਂ ਵੱਡੀ ਇੱਥੇ ਸੀਵਰੇਜ ਦੀ ਸਮੱਸਿਆ ਸੀ, ਉਹ ਹੱਲ ਹੋ ਗਈ। ਅਸੀਂ ਉਹਦੇ ਨਾਂ ਤੇ ਵੋਟਾਂ ਮੰਗਾਂਗੇ। ਘਰ ਘਰ ਬਿਜਲੀ ਦੇਖੋ ਛੇ ਸੌ ਯੂਨਿਟ ਫ੍ਰੀ ਹੈ ਜਿਹੜੀ ਹਰ ਵਰਗ ਲਈ, ਕੋਈ ਉਹਦੇ ਵਿੱਚ ਜਾਤੀ ਪਾਤੀ ਦਾ ਭੇਦਭਾਵ ਨਹੀਂ। ਨੌਕਰੀਆਂ ਜਿਹੜੀਆਂ ਯੋਗਤਾ ਦੇ ਆਧਾਰ ਤੇ ਮਿਲ ਰਹੀਆਂ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਕੋਈ ਇਹ ਨਹੀਂ ਦੇਖਿਆ ਜਾਂਦਾ ਵੀ ਕਿਹੜੀ ਪਾਰਟੀ ਦਾ ਬੰਦਾ ਕਿਵੇਂ ਹੈ ਕਿਵੇਂ ਨਹੀਂ, ਕੋਈ ਸਿਫਾਰਿਸ਼ ਨਹੀਂ ਚੱਲਦੀ। ਜਿੰਨੇ ਵੀ ਕੰਮ ਹੋ ਰਹੇ ਅੱਜ, ਉਹ ਬਿਨਾਂ ਸਿਫਾਰਿਸ਼ ਤੋਂ ਕੀਤੇ ਜਾਂਦੇ ਜੀ।